ਗੁਰਦਾਸ ਮਾਨ ਦਾ ਗਾਣਾ ਸੀ ਲੜ ਗਿਆ ਪੇਚਾ ਪੇਚਾ ਵੇ ਸੋਹਣੇ ਸੱਜਣਾ ਦੇ ਨਾਲ। ਸੋ ਪਿਛਲੇ ਦਿਨਾਂ ਤੋਂ ਚਾਈਨਾ ਡੋਰ ਨੂੰ ਲੈ ਕੇ ਇੱਕ ਇਹੋ ਜਿਹਾ ਪੇਚਾ ਪਿਆ, ਉਹ ਪੇਚਾ ਹੁਣ ਲੰਬਾ ਹੁੰਦਾ ਜਾ ਰਿਹਾ, ਵੱਧਦਾ ਹੀ ਜਾ ਰਿਹਾ। ਦਿਨੇਸ਼ ਖੋਸਲਾ ਜਿਨ੍ਹਾਂ ਨੇ ਚਾਈਨਾ ਡੋਰ ਦਾ ਮਾਮਲਾ ਚੁੱਕਿਆ ਸੀ ਤੇ ਉਸ ਦੇ ਬਾਅਦ ਉਹਨਾਂ ਦਾ ਪਹਿਲਾ ਪੇਚਾ ਪਿਆ ਪੁਲਿਸ ਦੇ ਨਾਲ, ਫਿਰ ਪਿਆ ਪ੍ਰਸ਼ਾਸਨ ਦੇ ਨਾਲ, ਫਿਰ ਪੇਚਾ ਪਿਆ ਉਹਨਾਂ ਦਾ ਜਮੈਟੋ ਦੇ ਨਾਲ। ਇਦਾਂ ਹੀ ਹੁਣ ਇਹ ਪੇਚਾ ਜਿਹੜਾ ਲੰਬਾ ਹੁੰਦਾ ਜਾ ਰਿਹਾ ਹੈ। ਸੋ ਵਿਜੇ ਤ੍ਰੇਹਨ ਹੋਣਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਕੇ ਖੋਸਲਾ ਜੀ ਦੇ ਉੱਤੇ ਕਾਫੀ ਸੰਗੀਨ ਐਲੀਗੇਸ਼ਨ ਲਗਾਏ ਨੇ। ਸੋ ਅਸੀਂ ਹੁਣ ਖੋਸਲਾ ਜੀ ਕੋਲ ਆਏ। ਦਿਨੇਸ਼ ਖੋਸਲਾ ਜੀ ਨੇ ਤੁਹਾਡੇ ਤੇ ਹੁਣ ਕਾਫੀ ਵੱਡੇ ਸੰਗੀਨ ਆਰੋਪ ਲਗਾਏ ਨੇ ਵਿਜੇ ਤ੍ਰੇਹਨ ਨੇ।
ਕਿੰਨਾ ਨੇ?
ਵਿਜੇ ਤ੍ਰੇਹਨ, ਵਿਜੇ ਤ੍ਰੇਹਨ ਨੂੰ ਜਾਣਦੇ ਹੋ?
ਕੌਣ ਨੇ?
ਵਿਜੇ ਤ੍ਰੇਹਨ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ।
ਕਿਹੜੀ ਜਗ੍ਹਾ ਤੋਂ ਸਰ? ਕਿਹੜੀ ਜਗ੍ਹਾ ਤੋਂ?
ਤੁਹਾਡੇ ਗਵਾਂਢੀ ਨੇ।
ਬਟਾਲਾ ਰਹਿੰਦੇ ਨੇ?
ਹਾਂਜੀ, ਬਟਾਲੇ ਹੀ, ਤੁਹਾਡੇ ਕੋਲ ਹੀ ਨੇ।
ਸੌਰੀ ਸਰ, ਮੈਂ ਮਾਫੀ ਮੰਗਦਾ, ਪਰ ਮੈਂ ਜਾਣਦਾ ਨਹੀਂ ਕੌਣ ਨੇ ਵਿਜੇ ਤ੍ਰੇਹਨ।
ਸੀਰੀਅਸਲੀ ਕਹਿ ਰਹੇ ਹੋ ਤੁਸੀਂ?
ਨਹੀਂ ਸਰ, ਮੈਨੂੰ ਕੋਈ ਦੱਸੋ ਇਹਦੇ ਚ ਕੀ ਹੈਗਾ, ਮੈਂ ਜਾਣਦਾ ਹੀ ਨਹੀਂ ਕੌਣ ਨੇ ਵਿਜੇ ਵਿਜੇ ਤ੍ਰੇਹਨ ਜੀ।
ਚਲੋ ਮੈਂ ਉਹਨਾਂ ਦੇ ਸਵਾਲ ਦੱਸਣਾ, ਜੋ ਸਵਾਲ ਸੁਣੋਗੇ ਨਾ ਤੇ ਫਿਰ ਆਪੇ ਪਤਾ ਲੱਗ ਜੂਗੀ। ਬੜੇ ਉਹਨਾਂ ਤਿੱਖੇ ਸਵਾਲ ਕੀਤੇ ਨੇ, ਬੜੀ ਚੁੰਡੀ ਵੱਢੀ ਹੈ, ਬੜੀ ਵੱਡੀ ਚੁੰਡੀ ਵੱਢੀ ਹੈ, ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿ ਵਿਜੇ ਤ੍ਰੇਹਨ ਹੀ ਹੈ, ਕਿਉਂਕਿ ਇਹੋ ਜਿਹੀਆਂ ਚੁੰਡੀਆਂ ਉਹੀ ਵੱਢਦਾ ਹੁੰਦਾ।
ਮੈਂ ਸਰ, ਮੈਨੂੰ ਕੋਈ ਦੱਸੋਗੇ? ਮੈਂ ਮੈਨੂੰ ਪਤਾ ਹੀ ਨਹੀਂ ਕੌਣ ਹੋ ਤੁਸੀਂ ਤੁਸੀਂ ਮੈਂ ਤੁਹਾਨੂੰ ਜਾਣਦਾ।
ਚਲੋ ਮੈਂ ਦੱਸਣਾ ਮੈਂ ਦੱਸਣਾ ਕਿ ਵਿਜੇ ਤ੍ਰੇਹਨ ਦਾ ਕਹਿਣਾ ਹੈਗਾ ਕਿ ਪੂਛ ਚੁੱਕਣ ਵਾਲਾ ਦਿਨੇਸ਼ ਖੋਸਲਾ ਐਵੇਂ ਭੁੜਕਦਾ ਰਹਿੰਦਾ ਚੌਂਕ ਦੇ ਵਿੱਚ। ਚੌਂਕ ਦੇ ਵਿੱਚ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਪੂਛ ਚੁੱਕ ਕੇ, ਇੱਕ ਪੂਛ ਦਾ ਉਹਨਾਂ ਜ਼ਿਕਰ ਕੀਤਾ, ਪੂਛ ਤਾਂ ਬੰਦੇ ਦੀ ਹੁੰਦੀ ਨਹੀਂ, ਫਿਰ ਤੁਹਾਡੇ ਵਾਸਤੇ ਉਹਨਾਂ ਲਫ਼ਜ਼ ਵਰਤੇ ਨੇ
ਨਹੀਂ ਸਰ, ਗੱਲ ਨਹੀਂ ਸਮਝੇ। ਨਹੀਂ ਨਹੀਂ ਸਰ, ਸਰ ਇੱਕ ਮਿੰਟ ਹੈ, ਕਿੰਨੇ ਵਰਤੇ ਹੈ?
ਵਿਜੇ ਤ੍ਰੇਹਨ।
ਕੌਣ ਨੇ ਉਹ? ਹੈ ਕੌਣ ਨੇ? ਐਮਐਲਏ ਹੈ ਬਟਾਲੇ ਦੇ?
ਤੁਹਾਨੂੰ ਨਹੀਂ ਪਤਾ ਇੱਥੋਂ ਦੇ ਐਮਐਲਏ ਕੌਣ ਹੈ?
ਪੀਐਮ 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 ਇੰਡੀਆ ਕਿਹੜੀ ਕੰਟਰੀ 'ਚ ਰਹਿੰਦੇ ਨੇ?
ਵਿਜੇ ਵਿਜੇ ਤ੍ਰੇਹਨ ਨੂੰ ਨਹੀਂ ਜਾਣਦੇ? ਸੱਚੀ ਇਮਾਨਦਾਰੀ ਨਾਲ।
ਸਰ, ਮੈਂ ਕਹਿੰਦਾ ਮੈਂ ਨਹੀਂ ਜਾਣਦਾ, ਮੈਨੂੰ ਦੱਸੋ ਕੌਣ ਨੇ।
ਚਲੋ ਫਿਰ ਇਸ ਸਵਾਲ ਦਾ, ਚਲੋ ਕੋਈ ਵੀ ਹੋਵੇ, ਸਵਾਲ ਦਾ ਜਵਾਬ ਦਿਓ ਚਾਈਨਾ ਡੋਰ ਦੇ ਮੁੱਦੇ ਤੋਂ।
ਨਹੀਂ ਸਰ, ਮੈਂ ਐ ਸਰ ਦੇਖੋ, ਹੁਣ ਇਸ ਵੇਲੇ ਬਟਾਲਾ ਛੱਡ ਕੇ ਸਰ ਪੂਰੇ ਪੰਜਾਬ ਹਿੰਦੁਸਤਾਨ 'ਚ ਲੋਕੀ ਮੇਰਾ ਸਾਥ ਦੇ ਰਹੇ ਚਾਈਨਾ ਡੋਰ ਦੇ ਨਾਲ।
ਹੂੰ ਹੂੰ
ਉਹਨਾਂ 'ਚ ਜਿਹੜੇ ਚਾਈਨਾ ਦੀ ਡੋਰ ਵੇਚਣ ਵਾਲੇ, ਉਹ ਮੇਰੇ ਖਿਲਾਫ ਵੀ ਬੋਲ ਰਹੇ ਨੇ। ਹੁਣ ਮੈਂ ਹਰ ਇੱਕ ਨੂੰ ਕਿਸ ਤਰ੍ਹਾਂ ਜਾਣ ਸਕਦਾ? ਜੇ ਤੁਸੀਂ ਜਾਣਦੇ ਹੋ ਵਿਜੇ ਤ੍ਰੇਹਨ ਕੌਣ ਨੇ ਵਿਜੇ ਤ੍ਰੇਹਨ, ਤੁਸੀਂ ਮੈਨੂੰ ਦੱਸ ਤਾਂ ਦਿਓ। ਵੇਖੋ, ਮੈਂ ਤੁਹਾਡਾ ਇੱਕ ਨਹੀਂ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਮੈਂ ਇਹ ਬਿਲਕੁਲ ਸਹੀ ਹੈ, ਆਈ ਐਪਰੀਸ਼ੀਏਟ you sir.
ਚਲੋ ਮੈਂ ਤੁਹਾਨੂੰ ਮੈਂ ਤੁਹਾਨੂੰ ਉਹਨਾਂ ਦੀ ਵੀਡੀਓ ਵਿਖਾ ਦਿਆਂ, ਤਸਵੀਰ ਦਿਖਾ ਦਿਆਂ, ਫਿਰ ਤੁਹਾਨੂੰ ਕੋਈ ਯਕੀਨ ਹੋਏਗਾ ਜੀ। ਮੈਂ
ਪਰ ਜੇ ਤੁਸੀਂ ਮੈਨੂੰ ਉਹਨਾਂ ਦੀ ਸ਼ਕਲ ਦਿਖਾ ਦਿਓ, ਮੈਂ ਕੀ ਪਤਾ ਰੈਕੋਗਨਾਈਜ਼ ਕਰ ਲਵਾਂ। ਮੈਂ ਇਹ ਨਹੀਂ ਕਹਿੰਦਾ ਮੈਂ ਨਹੀਂ ਜਾਣਦਾ, ਮੈਨੂੰ ਰੈਕੋਗਨਾਈਜ਼ ਕਰਨਾ ਔਖਾ ਹੁੰਦਾ।
ਕੋਈ ਕੋਈ ਗਜਨੀ ਵਾਲੀ ਸ਼ਿਕਾਇਤ ਨਹੀਂ ਤੁਹਾਨੂੰ?
ਨਹੀਂ ਸਰ, ਮੈਨੂੰ ਹਜੇ ਤੱਕ ਤਾਂ ਕੋਈ ਨਹੀਂ ਹੈ।
ਨਹੀਂ, ਸ਼ਾਰਟ ਮੈਮਰੀ ਲਾਸ ਹੋ ਜਾਣੀ।
ਤੁਸੀਂ ਸਰ ਤੁਸੀਂ ਦਿਖਾਓ ਨਾ ਕਿਹੜੇ ਨੇ ਵਿਜੇ ਤ੍ਰੇਹਨ ਜੀ।
ਜੀ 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 ਬਿਲਕੁਲ। ਮੈਂ ਮੈਂ
ਮੈਂ ਤੁਹਾਨੂੰ ਜਾਣਦਾ ਰਿਸ਼ਪਾਲ ਜੀ, ਉਹ ਮੈਨੂੰ ਇੰਨਾ ਪਤਾ ਬਟਾਲੇ ਦੇ ਸਾਡੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ, ਤੇ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਰੇਸ਼ ਗੋਇਲ ਜੀ ਹੈਗੇ ਨੇ ਜਿਹੜੇ ਕਿ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ, ਇੱਕ ਬਿੱਟੂ ਜੀ ਹੈ ਰਕੇਸ਼ ਕੁਮਾਰ ਤੁੱਲੀ ਜੀ ਜਿਹੜੇ ਸਿਟੀ ਪ੍ਰਧਾਨ ਨੇ, ਇੱਕ ਮੈਂ ਵੀ ਹੈ ਜਿਹੜਾ ਮੈਂ ਕੌਂਸਲਰ ਦਾ ਇਲੈਕਸ਼ਨ ਲੜਿਆ ਤਾਂ ਆਮ ਆਦਮੀ ਪਾਰਟੀ ਤੋਂ, ਤੇ ਇੱਕ ਸਾਡੇ ਪੰਜਾਹ ਮੈਂਬਰ ਨੇ ਬਟਾਲੇ ਦੇ ਵਿੱਚ ਜਿਹੜੇ ਕੌਂਸਲਰ ਦੇ ਇਲੈਕਸ਼ਨ ਲੜੇ ਨੇ, ਇੱਕ ਸਾਡੇ ਹੁਣ ਜਿੱਤੇ ਨੇ ਇੱਥੋਂ ਉਨੱਤੀ ਨੰਬਰ ਵਾਰਡ ਤੋਂ ਅਸੀਂ ਜਿੱਤ ਕੀਤੀ ਹੈ ਪ੍ਰਾਪਤ, ਵੱਡੀ ਜਿੱਤ ਕੀਤੀ ਹੈ ਅਸੀਂ ਪ੍ਰਾਪਤ ਆਮ ਆਦਮੀ ਪਾਰਟੀ ਨੇ।
ਠੀਕ ਹੈ।
ਪਰ ਮੈਂ ਸਰ ਵਿਜੇ ਤ੍ਰੇਹਨ ਜੀ ਕਿਹੜੀ ਵਾਰਡ ਚੋਂ ਇਲੈਕਸ਼ਨ ਲੜੇ?
ਤੋ ਵਿਜੇ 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 ਤ੍ਰੇਹਨ ਨੂੰ ਨਹੀਂ ਜਾਣਦਾ। ਚਲ ਮੈਂ ਤੁਹਾਨੂੰ ਉਹਨਾਂ ਦੀ ਤਸਵੀਰ ਦਿਖਾਣਾ ਹੈ। ਸਰ, ਤਸਵੀਰ ਦੇਖ ਕੇ ਤੇ ਸ਼ਾਇਦ ਤੁਹਾਡੀ ਯਾਦਾਸ਼ਤ ਵਾਪਸ ਆ ਜਾਵੇ।
ਹਾਂ ਬਿਲਕੁਲ ਬਿਲਕੁਲ, ਨਹੀਂ ਜ਼ਿਆਦਾ ਸਰ ਮੇਰੀ ਸਹੀ ਹੈ, ਪਰ ਮੈਂ ਤੁਹਾਡੀ ਗੱਲ ਨੂੰ ਸਮਝ ਨਹੀਂ ਸਕਿਆ ਸਰ।
ਸੋ ਨਹੀਂ, ਵੇਖੋ, ਸਾਰੇ ਸਾਰੇ ਬਟਾਲਾ ਵਾਸੀਆਂ ਨੂੰ ਪਤਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਜਾਂ ਮਜ਼ਾਕ ਕਰ ਰਹੇ ਹੋ
ਸਰ ਗੱਲ ਨਹੀਂ ਸਮਝੇ, ਮੈਂ ਮਜ਼ਾਕ ਕਿਉਂ ਕਰਾਂਗਾ ਤੁਹਾਡੇ ਨਾਲ? ਅਗਰ ਮੈਂ ਸਰ ਦੇਖੋ, ਮੈਨੂੰ ਐਸਐਸਪੀ ਬਟਾਲਾ ਜੀ ਦਾ ਪਤਾ, ਮੈਂ ਉਹਨਾਂ ਨਾਲ ਗੱਲ ਕੀਤੀ ਹੈ।
ਜੀ। ਮੈਂ ਮੈਂ ਤੁਹਾਨੂੰ ਤਸਵੀਰ ਤਸਵੀਰ ਦਿਖਾਣਾ ਜੀ।
ਤੁਸੀਂ ਮੈਨੂੰ ਦਿਖਾਓ ਕਿ ਕੌਣ ਨੇ ਉਹ,
ਇੱਕ ਮਿੰਟ, ਮੋਬਾਈਲ ਜਿਹੜਾ ਮੈਂ ਮੋਬਾਈਲ ਤੁਹਾਨੂੰ, ਚਲੋ ਤੁਹਾਡੇ ਤੇ ਅਸੀਂ।
ਕੋਈ ਮੋਬਾਈਲ ਦੇਣਾ ਕੌਣ ਨੇ ਕਿ ਮੇਰੇ ਤੇ ਲੈ ਲਓ, ਦੱਸੋ ਕਿੱਥੇ ਨੇ ਇਹਨਾਂ ਦਾ?
ਹਾਂਜੀ ਹਾਂਜੀ, ਤੁਸੀਂ ਫੇਸਬੁੱਕ ਖੋਲਿਓ ਜਰਾ
ਲਓ ਸਰ।
ਜੀ, ਖੋਲੋ ਵਿਜੇ ਤ੍ਰੇਹਨ, ਸਰਚ ਕਰਿਓ ਵਿਜੇ ਤ੍ਰੇਹਨ
ਹਾਂਜੀ, ਕੀ ਨਾਂ ਦੱਸਿਆ? ਇਹ ਵਿਜੇ
ਤ੍ਰੇਹਨ।
ਵਿਜੇ ਤ੍ਰੇਹਨ ਇਹੀ ਨੇ, ਦੇਖਿਓ ਐਮਐਲਏ ਸਾਹਿਬ ਨੂੰ ਜਿਹੜਾ ਕੇਕ ਖਵਾ ਰਹੇ ਨੇ।
ਦੇਖਿਓ। ਹਾਂ
ਉਹ ਸਰ ਬਟਾਲੇ ਦੇ ਪੱਤਰਕਾਰ ਪਵਨ ਤ੍ਰੇਹਨ ਜੀ ਦੇ ਛੋਟੇ ਭਰਾ।
ਹੂੰ
ਤੁਸੀਂ ਇਸ ਤਰ੍ਹਾਂ ਕਹੋ ਨਾ ਸਰ, ਮੈਂ ਹੁਣ ਦੇਖੋ ਕਿਸੇ ਵੇਲੇ ਕਿਸੇ ਨੂੰ ਨਹੀਂ ਜਾਣਦਾ ਬੰਦਾ, ਕਿਸੇ ਦਾ ਫੇਸ ਵੈਲਿਊ ਨਹੀਂ ਹੁੰਦੀ, ਪਰ ਮੈਂ ਹੁਣ ਸਮਝ ਗਿਆ ਪਵਨ ਤ੍ਰੇਹਨ ਜੀ ਦੇ ਛੋਟੇ ਬ੍ਰਦਰ I think ਹੈ।
ਹਾਂ, ਮੈਂ ਕਿਹਾ ਮੈਂ ਕਿਹਾ ਲੱਗ ਲੱਗਦਾ ਕਿ ਬਹੁਤ ਹੀ
ਪਰ ਇਹਨਾਂ ਇੱਕ ਕਰਦੇ ਕੀ ਵੈਸੇ, ਬਿਜ਼ਨਸ ਕੀ ਇਹਨਾਂ ਦਾ?
ਵੈਸੇ ਐਕਟਿੰਗ ਦੇ ਵਿੱਚ ਹੁਣ ਤੁਹਾਨੂੰ ਅਵਾਰਡ ਬਹੁਤ ਛੇਤੀ ਮਿਲੇਗਾ।
ਨਹੀਂ ਸਰ, ਇਹ ਨਹੀਂ ਸਰ, ਨਹੀਂ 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 ਸਰ, ਦੇਖੋ ਨਹੀਂ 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 ਸਰ, ਐ ਨਹੀਂ ਗੱਲ ਹੁੰਦੀ।
ਬਾ ਕਮਾਲ, ਬਾ ਕਮਾਲ, ਆਏਗੀ ਆਫਰ ਜਲਦੀ, ਫਿਲਮ ਦੀ ਆਫਰ ਆਏਗੀ ਜਲਦੀ।
ਦੇਖੋ ਪਤਾ ਕੀ ਹੁੰਦਾ, ਕਿਸੇ ਵੇਲੇ ਕਿਸੇ ਦਾ ਫੇਸ ਵੈਲਿਊ ਇੰਨਾ ਨਹੀਂ ਹੁੰਦਾ, ਬੰਦਾ ਨਹੀਂ ਪਛਾਣ ਪਾਉਂਦਾ ਉਹਨਾਂ ਨੂੰ ਕਿ ਕੌਣ ਹੈਗੇ ਨੇ। ਜੇ ਉਹਨਾਂ ਨੇ ਕੋਈ ਦੇਖੋ, ਜੇ ਐਮਐਲਏ ਬਟਾਲਾ ਹੁੰਦੇ ਮੈਂ ਜ਼ਰੂਰ ਜਾਣਦਾ। ਤੁਸੀਂ ਕਿਹਾ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਮੈਂ ਪੰਜਾਹ ਬੰਦਿਆਂ ਨੂੰ ਜਾਣਦਾ ਐਮਐਲਏ ਆਮ ਆਦਮੀ ਪਾਰਟੀ ਦੇ।
ਨਹੀਂ, ਹੁਣ ਤਾਂ ਤੁਸੀਂ ਪਛਾਣ ਲਿਆ ਨਾ ਕਿ ਉਹ ਇੱਕ ਸੀਨੀਅਰ ਪੱਤਰਕਾਰ ਜਿਹੜੇ ਨੇ ਔਰ
ਹਾਂ, ਮੈਂ ਤੁਹਾਨੂੰ ਕਹਿਣਾ ਸਰ, ਬਟਾਲਾ ਦੇ ਸੀਨੀਅਰ ਪੱਤਰਕਾਰ ਨੇ ਪਵਨ ਤ੍ਰੇਹਨ ਜੀ, ਮੇਰੇ ਦੋਸਤ ਨੇ, ਉਹ ਮੇਰੇ ਦੋਸਤ ਨੇ, ਫਰੈਂਡ ਨੇ ਉਹ, ਉਹਨਾਂ ਦੇ ਬ੍ਰਦਰ ਆ, ਉਹਨਾਂ ਨਾਲ ਕਈ ਵਾਰੀ ਮੈਂ ਨਾਲ ਮਿਲਿਆ ਉਹਨਾਂ ਨੂੰ।
ਜੀ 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 ਜੀ
ਬਟ ਇਹਨਾਂ ਦੇ ਬਾਰੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਕੀ ਕਹਿੰਦੇ ਨੇ?
ਜੀ। ਅੱਛਾ, ਉਹਨਾਂ ਨੇ ਪਹਿਲੀ ਤਾਂ ਗੱਲ ਇਹੋ ਕਹੀ ਹੈ ਬੜੀ, ਉਹਨਾਂ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਵੀਡੀਓ ਪਾ ਕੇ,
ਕਿਹਦੇ ਤੇ ਕਿਹਾ ਸਰ, ਕਿਹੜੇ ਚੈਨਲ ਤੇ ਕਿਹਾ ਉਹਨਾਂ ਨੇ? ਸਰ ਕੀ ਕਰਨ ਦੇ ਹੋ ਸਰ, ਜਿਨ੍ਹਾਂ ਦੀ ਫੇਸਬੁੱਕ ਕੋਈ ਵੇਖਦਾ ਨਹੀਂ ਤੇ ਮੈਨੂੰ ਸਵਾਲ ਲੈ ਕੇ ਆ ਗਏ ਉਹਨਾਂ ਦੇ, ਕੀ ਕਰ ਰਹੇ ਹੋ ਸਰ?
ਅੱਜ ਕਿਹੜੇ ਮੂਡ 'ਚ ਹੋ ਤੁਸੀਂ? ਤੁਸੀਂ ਤਾਂ ਕਿਹੜਾ ਚੜੇ
ਉਹ ਨਹੀਂ ਸਰ, ਤੁਸੀਂ ਸਰ ਦੇਖੋ, ਮੈਂ ਮੂਡ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇੱਕ ਜਨਰਲ ਗੱਲ ਕਰ ਰਿਹਾ ਸਰ। ਤੁਸੀਂ ਲੀਡਿੰਗ ਸਰ, ਤੁਸੀਂ ਲੀਡਿੰਗ ਚੈਨਲ ਹੋ, N R I T V ਦਾ ਨਾਮ ਹੈ ਪੰਜਾਬ 'ਚ, ਤੁਸੀਂ ਹੋ ਸਕਦਾ ਫਿਰ ਮੈਂ ਫਿਰ ਨਹੀਂ,
ਸੋਸ਼ਲ ਮੀਡੀਆ ਤੇ ਕਾਫੀ ਵਾਇਰਲ। ਫਿਰ ਹੁਣ ਦੱਸਿਓ, ਅਸੀਂ ਉਹ ਸਵਾਲ ਸਵਾਲ ਲੈ ਕੇ ਆਏ ਹਾਂ। ਸਵਾਲ ਸਵਾਲ ਕਿਉਂਕਿ ਦਿਨੇਸ਼ ਖੋਸਲੇ ਤੇ ਹੈ, ਸਵਾਲ ਦਿਨੇਸ਼ ਖੋਸਲੇ ਤੇ ਹੈ ਜੀ।
ਕਿਹੜੇ ਸਵਾਲ ਹੈ ਸਰ, ਦਿਖਾਓ ਮੈਨੂੰ ਕੀ ਕਿਹੜੇ ਸਵਾਲ ਨੇ, ਦੱਸੋ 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 ਕਿਹੜੇ ਸਵਾਲ ਨੇ।
ਮੈਂ ਤੁਹਾਨੂੰ ਪਹਿਲਾ ਪਹਿਲਾ ਸਵਾਲ ਤੁਹਾਡੇ ਤੋਂ ਮੈਂ ਹੀ ਲੈ ਰਿਹਾ ਕਿ ਉਹਨਾਂ ਦਾ ਪਹਿਲਾ ਸਵਾਲ ਹੈਗਾ ਕਿ ਤੁਸੀਂ ਪੂਛ ਚੱਕ ਕੇ ਚੌਂਕ ਦੇ ਵਿੱਚ ਜਿਹੜੇ ਆ ਭੁੜਕਦੇ ਫਿਰਦੇ ਹੋ, ਇਹ ਪੂਛ ਚੱਕ ਕੇ ਉਹਨਾਂ ਨੇ ਕਿਉਂ ਕਿਹਾ? ਪੂਛ ਤਾਂ ਬੰਦੇ ਦੀ ਹੁੰਦੀ ਨਹੀਂ।
ਮੈਂ ਸਰ ਜੇਕਰ ਤੁਹਾਨੂੰ ਵਿਜੇ ਤ੍ਰੇਹਨ ਜੀ ਦਾ ਐਡਰੈਸ ਪਤਾ ਹੋਵੇ ਤੁਹਾਨੂੰ ਉਹਨਾਂ ਨੂੰ ਪੁੱਛਣਾ ਚਾਹੀਦਾ।
ਨਹੀਂ, ਸਵਾਲ ਦਾ ਜਵਾਬ ਤੇ ਦੇ ਦਿਓ, ਕਿਉਂ ਨਹੀਂ ਦੇਣਾ ਚਾਹੁੰਦੇ ਜਵਾਬ?
ਸਰ ਮੈਨੂੰ ਇਹ ਸਵਾਲ, ਸਰ ਇਹ ਸਵਾਲ ਹੀ ਨਹੀਂ ਹੈਗਾ, ਕੀ ਸਵਾਲ ਹੈ
ਚਲੋ ਅਗਲਾ ਸਵਾਲ ਵੇਖ ਲਓ ਕਿ ਉਹ ਕਹਿੰਦੇ ਨੇ ਕਿ ਸੰਨ ਸੰਤਾਲੀ ਦੀ ਭਾਸ਼ਾ ਵਰਤਦੇ ਹੋ ਵੀ, ਮਤਲਬ ਤੁਸੀਂ ਕਹਿੰਦੇ ਕਿਸੇ ਦੇ ਮਾਨ ਸਨਮਾਨ ਦੇ ਵਿੱਚ ਕੋਈ ਗੱਲਬਾਤ ਕਰਨੀ ਹੋਵੇ ਨਾ ਤੇ ਅਸਭਿਅਤ ਭਾਸ਼ਾ ਵਰਤਦੇ ਸੰਨ ਸੰਤਾਲੀ ਦੀ।
ਮੈਂ ਤਾਂ ਉਹਨਾਂ ਨੂੰ ਸਰ ਕੁਝ ਕਿਹਾ ਹੀ ਨਹੀਂ, ਮੇਰੇ ਤਾਂ ਉਹਨਾਂ ਨਾਲ ਟਾਕਿੰਗ ਹੀ ਨਹੀਂ ਹੈਗੀ।
ਹੂੰ
ਮੈਂ ਤਾਂ ਵਿਜੇ ਤ੍ਰੇਹਨ ਜੀ ਦੀ ਇੱਜ਼ਤ ਕਰਨਾ। ਜੇ ਤੁਸੀਂ ਮੇਰੇ ਮੇਰੇ ਦੋਸਤ ਨੇ ਪਵਨ ਤ੍ਰੇਹਨ ਜੀ, ਉਹਨਾਂ ਦੇ ਬ੍ਰਦਰ ਨੇ, ਮੈਂ ਤਾਂ ਵਿਜੇ ਤਰੇ ਪਵਨ ਤ੍ਰੇਹਨ ਜੀ ਨੇ ਵੀ ਪੁੱਛ ਲਓ, ਮੇਰੀ ਉਹਨਾਂ ਦੇ ਬਾਰੇ ਵੀ ਕਦੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਨਹੀਂ, ਇਹ ਸਵਾਲ ਤੇ ਕੁਝ ਕਹਿਣਾ ਚਾਹੁੰਦੇ ਕਿ ਜਾਂ ਤੁਸੀਂ ਫਿਰ ਡਰੇ ਜਵਾਬ ਹੀ ਨਹੀਂ ਦੇਣਾ?
ਨਹੀਂ, ਕਿਹੜਾ ਸਵਾਲ ਸਰ? ਡਰ ਸਰ ਮੈਨੂੰ ਕਾਹਦਾ ਡਰ ਹੈ? ਮੈਂ ਕੋਈ ਫੀਮ ਵੇਚ ਰਿਹਾ ਤੇ ਬੈਠਾ ਦਾ?
ਨਹੀਂ, ਫਿਰ ਜਵਾਬ ਨਹੀਂ ਤੁਸੀਂ ਦੇ ਰਹੇ ਨਾ, ਗੱਲ ਘੁਮਾ ਰਹੇ ਹੋ ਤੁਸੀਂ।
ਕਿਸ ਸਵਾਲ ਦਾ ਜਵਾਬ ਦੇਵਾਂ ਸਰ? ਕਿਹੜਾ ਸਵਾਲ ਹੈ ਦੱਸੋ?
ਸਵਾਲ ਤੇ ਤੁਹਾਡੇ ਸਾਹਮਣੇ ਹੈ ਕਿ ਕਹਿੰਦੇ ਕਿ ਪਹਿਲਾਂ ਤਾਂ ਉਹਨਾਂ ਪੂਛ ਚੱਕਣ ਵਾਲੀ ਗੱਲ ਕੀਤੀ, ਤੁਸੀਂ ਉਹ ਵੀ ਘੁਮਾਤੀ ਵੀ ਇੱਥੇ ਚੌਂਕ ਦੇ ਵਿੱਚ ਕਹਿੰਦੇ ਆ ਕਿ ਬੜੇ ਭੁੜਕਦੇ ਪਏ ਨੇ ਵੀ ਠੀਕ ਹੈ।
ਮੈਂ ਤੇ ਆਪਣੀ ਦੁਕਾਨ ਦੇ ਅੰਦਰ ਹੁੰਨਾ ਜੇ, ਮੈਂ ਤਾਂ ਗੁੱਡੀਆਂ ਵੇਚ ਰਿਹਾ, ਛੋਟਾ ਜਿਹਾ ਨਿਮਾਣੇ ਜਿਹੇ ਦਾ ਕੰਮ ਜੇ, ਲੋਕਾਂ ਦਾ ਸਾਥ ਮਿਲ ਰਿਹਾ ਵਾ।
ਓਕੇ, ਠੀਕ ਹੈ। ਹੂੰ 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 ਹੂੰ
ਗੁੱਡੀਆਂ ਵੇਚ ਕੇ ਵੇਖੋ ਪੰਜਾਹ ਪੰਜਾਹ ਪੈਸੇ ਤੇ ਉਦੋਂ ਇੱਕ ਇੱਕ ਰੁਪਈਆ ਗੁੱਡੀ ਚੋਂ ਇਕੱਠਾ ਕਰਨ ਦੇ ਆ।
ਅੱਛਾ, ਇੱਕ ਉਹਨਾਂ ਨੇ ਕਿਹਾ, ਅੱਛਾ ਪਹਿਲਾਂ ਇਹ ਦੱਸੀਏ ਕਿਉਂਕਿ ਤੁਹਾਡੀ ਪਰਸਨੈਲਿਟੀ ਦੱਸਦੀ ਕਿ ਡੇਲੀ ਨਹਾਉਂਦੇ ਧੋਂਦੇ ਹੋ।
ਉਹ ਸਰ ਦੇਖੋ ਮਹਾਰਾਜ ਦਾ ਸ਼ੁਕਰ ਆ, ਦੇਖੋ ਉਹਨਾਂ ਦੀ ਜ਼ਿੰਦਗੀ ਸਰ ਉਹਨਾਂ ਦਾ।
ਨਹੀਂ, ਨਹਾਉਂਦੇ ਧੋਂਦੇ ਹੋ ਨਾ ਡੇਲੀ? ਅੱਛਾ, ਉਹਨਾਂ ਦਾ ਕਹਿਣਾ, ਉਹਨਾਂ ਨੇ ਪਤਾ ਨਹੀਂ ਕਿਉਂ ਕਿਹਾ ਵੀ ਨਹਾ ਧੋ ਕੇ ਨਾ ਆਓ ਮੰਦਰ ਚੜ੍ਹਦੇ ਆ, ਵੀ ਜਿਹੜੇ ਤੁਸੀਂ ਇਲਜ਼ਾਮ ਲਗਾਏ ਨਾ ਕਿ ਕੋਈ ਡੋਰ ਵੇਚਦਾ, ਕਹਿੰਦੇ ਮੈਂ ਵੀ ਆਵਾਂਗਾ ਮੰਦਰ ਦੇ ਵਿੱਚ, ਤੇ ਜੇ ਕੋਈ ਡੋਰ ਵੇਚਦਾ ਤੇ ਪੁਲਿਸ ਵਾਲੇ ਉਹਨੂੰ ਫੜਦੇ ਨਹੀਂ।
ਡੋਰ ਡੋਰ ਤਾਂ ਮੈਂ ਵੀ ਮੈਂ ਵੀ ਵੇਚਦਾ ਸਰ ਡੋਰ।
ਚਾਈਨਾ ਦੀ ਡੋਰ, ਚਾਈਨਾ ਦੀ ਡੋਰ ਜੇਕਰ ਵੇਚਦਾ ਕੋਈ ਫੜਦਾ ਹੈ ਤੇ ਮੈਂ ਕਹਿੰਦੇ ਅਸੀਂ ਉਹਨਾਂ ਨੂੰ ਕਾਰਵਾਈ ਕਰਾਂਗੇ।
ਸਰ ਚਾਈਨਾ ਨਹੀਂ ਰਿਸ਼ਪਾਲ ਜੀ, ਤੁਹਾਨੂੰ ਗਲਤੀ, ਨਹੀਂ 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 ਸਰ, ਪਲਾਸਟਿਕ ਦੀ ਡੋਰ ਦੀ ਗੱਲ ਕਰ ਰਹੇ ਹੋਣੇ ਆ। ਚਾਈਨਾ ਦੀ ਡੋਰ ਚਾਈਨਾ ਤੋਂ ਕਿੱਥੋਂ ਆਉਂਦੀ ਸਰ ਡੋਰ?
ਹੂੰ ਹੂੰ
ਡੋਰ ਤਾਂ ਇੱਥੇ ਸਾਡੇ ਪੰਜਾਬ 'ਚ ਬਣਦੀ ਹੈ, ਹਿੰਦੁਸਤਾਨ 'ਚ ਬਣਦੀ ਹੈ।
ਅੱਛਾ,
ਚਾਈਨਾ ਦੀ ਤਾਂ ਕੋਈ ਡੋਰ ਹੀ ਨਹੀਂ ਆਉਂਦੀ ਸਰ, ਡੋਰ ਸਾਡੇ ਹਿੰਦੁਸਤਾਨ 'ਚ ਹੀ ਬਣਦੀ ਹੈ। ਦੇਖੋ ਆਪਾਂ ਮੈਂ ਬਟਾਲੇ ਸਰ, ਉਹ ਦੇਖੋ ਨਾਮ ਹੈ, ਉਹ ਰੈਕੋਗਨਾਈਜ਼ ਹੋ ਜਾਂਦਾ ਉਹਦਾ ਨਾਂ।
ਉਹਦਾ ਨਾਂ ਚਾਈਨਾ ਡੋਰ ਬਣ ਗਿਆ। ਚਲੋ ਅੱਛਾ, ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਜਿੱਦਾਂ ਹੁਣ ਤੁਹਾਡਾ ਇਲਜ਼ਾਮ ਸੀਗਾ ਨਾ ਕਿ ਚਾਈਨਾ ਦੀ ਡੋਰ ਨੂੰ ਫੜਦੇ ਨਹੀਂ ਹੈ, ਉਹ ਕਹਿੰਦੇ ਆਪਾਂ ਨੂੰ ਆਣ ਦੱਸਣ, ਆਪਾਂ ਫੜਾਂਗੇ ਉਹ।
ਬਾਕੀ ਮੈਂ ਨਹੀਂ ਸਰ, ਨਹੀਂ, ਮੈਂ ਫੜਨ ਦੀ ਮੈਂ ਫੜਨ ਦੀ ਸਰ ਗੱਲ ਨਹੀਂ ਕੀਤੀ। ਮੈਂ ਰਿਸ਼ਪਾਲ ਜੀ ਦੇਖੋ, ਤੁਸੀਂ ਅਗਰ ਮੇਰੀ ਫੇਸਬੁੱਕ ਨੂੰ ਧਿਆਨ ਨਾਲ ਦੇਖੋਗੇ ਨਾ, ਮੈਂ ਆਪਣੀ ਫੇਸਬੁੱਕ ਪੇਜ ਤੇ M L sorry S S P ਸਾਹਿਬ ਨੂੰ ਇੱਕ ਰਿਕੁਐਸਟ ਕੀਤੀ ਸੀਗੀ ਕਿ ਸਰ ਬਟਾਲਾ ਦੇ ਵਿੱਚ ਇਹ ਜਾਨਲੇਵਾ ਡੋਰ ਜਿਹੜੀ ਆ ਬਹੁਤ ਜ਼ਿਆਦਾ ਵਿਕ ਰਹੀ ਹੈ।
ਹੂੰ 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 ਹੂੰ
ਮੈਂ ਅੱਜ ਵੀ ਬੇਨਤੀ ਕਰਾਂਗਾ ਸਰ, ਦੇਖੋ ਇਸ ਵੇਲੇ ਸਰ ਸਾਨੂੰ ਲੋਕਾਂ ਦੀ ਜਾਨਾਂ ਬਚਾਉਣੀਆਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੇਰੇ ਲਈ ਕੋਈ ਮੇਰਾ ਮਹੱਤਵ ਨਹੀਂ ਹੈਗਾ।
ਹੂੰ
ਮੈਂ ਕੌਣ ਹਾਂ? ਮੈਨੂੰ ਤਾਂ ਲੋਕੀ ਜਾਣਦੇ ਵੀ ਨਹੀਂ ਇੱਥੇ। ਤੁਸੀਂ ਬਟਾਲੇ 'ਚ ਸੌ ਬੰਦੇ ਨੂੰ ਪੁੱਛੋਗੇ, ਉਹ ਕਹਿੰਦੇ ਦਿਨੇਸ਼ ਖੋਸਲਾ ਕੌਣ ਹੈ? ਮੈਨੂੰ ਨਹੀਂ ਕੋਈ ਜਾਣਦਾ ਸਰ। ਪਰ ਮੈਂ ਇੱਕ ਆਵਾਜ਼ ਚੁੱਕੀ ਆਪਣੀ ਕਿ ਇੱਕ ਜਿਹੜੀ ਪਲਾਸਟਿਕ ਦੀ ਡੋਰ ਹੈ ਜਿਹੜੀ ਬੱਚਿਆਂ ਦੇ ਗਲਿਆਂ 'ਚ ਵੱਜ ਕੇ ਬੱਚਿਆਂ ਨੂੰ ਮਾਰ ਰਹੀ ਹੈ। ਦੇਖੋ ਇਕੱਲੇ ਬੱਚੇ ਨਹੀਂ ਸਰ, ਮੈਂ ਕੱਲ੍ਹ ਇੱਕ ਦੇਖ ਰਿਹਾ ਸੇਫ ਹਿਊਮਨ ਲਾਈਫ ਵਾਲੇ ਇੱਥੇ ਬਟਾਲਾ ਇੱਕ ਐਨ ਜੀ ਓ ਹੈ, ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ। ਮੈਂ ਇਹ ਇਹ ਵਾਲੀ ਚੀਜ਼ ਨੂੰ ਨਾ ਲੈ ਕੇ ਆਉਣਾ ਚਾਹੁੰਦਾ ਸਾਂ, ਪਰ ਮੇਰੇ ਕੋਲ ਵੀ ਵਿਅਸਤਾ ਦੇ ਕਰਕੇ ਨਹੀਂ ਲੈ ਕੇ ਆ ਸਕਿਆ। ਬਟ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਕਿ ਉਹ ਬਹੁਤ ਸੋਹਣਾ ਉਹਨਾਂ ਦਾ ਕੰਮ ਹੈ।
ਹੂੰ
ਇਹ ਗੁਜਰਾਤ ਦੇ ਵਿੱਚ ਜਿਹੜੀ ਹੈ ਨਾ ਇਹ ਚੀਜ਼, ਇਹ ਗੁਜਰਾਤ 'ਚ ਅੱਜ ਦੀ ਨਹੀਂ ਹੈ, ਘੱਟੋ ਘੱਟ ਛੇ ਸੱਤ ਸਾਲ ਤੋਂ ਚੱਲ ਰਹੀ ਹੈ।
ਹੂੰ
ਕਿ ਉੱਥੇ ਉਹਨਾਂ ਨੇ ਸਕੂਟਰਾਂ 'ਤੇ ਲਾਏ ਦੇ ਆ, ਇੱਥੇ ਇਹਨਾਂ ਨੇ ਬੜਾ ਵਧੀਆ ਸਟੈਪ ਕੀਤਾ। ਮੈਂ ਉਹਨਾਂ ਨੂੰ ਕਹਾਂਗਾ ਜੇ ਮੇਰੀ ਵੀ ਉਸ ਚੀਜ਼ 'ਚ ਉਹਨਾਂ ਨੂੰ ਹੈਲਪ ਚਾਹੀਦੀ ਹੋਏਗੀ, ਮੈਂ ਜਦੋਂ ਕਹੋਗੇ, ਟਾਈਮ ਦਿਓਗੇ, ਮੈਂ ਆਪ ਆ ਕੇ ਨਾਲ ਸਕੂਟਰਾਂ ਦੇ ਉਹਨਾਂ ਦੇ ਹੈਲਪ ਕਰਾਂਗਾ। ਕੋਈ ਤਾਰਾਂ ਜੇਕਰ ਮੈਨੂੰ ਲੈ ਕੇ ਦੇਣੀਆਂ ਪੈਣਗੀਆਂ, ਮੈਂ ਆਪਣੇ ਕੋਲੋਂ ਵੀ ਲੈ ਕੇ ਦਿਆਂਗਾ।
ਜੀ ਜੀ ਬਿਲਕੁਲ। ਤੇ ਮੈਂ ਤੁਹਾਡੇ ਤੋਂ ਇਹ ਵੀ ਜਾਣਨਾ ਚਾਹੂੰਗਾ ਕਿ ਉਹਨਾਂ ਨੇ ਨਾ ਇੱਕ ਜਿੱਦਾਂ ਟੌਂਚ ਮਾਰਦੇ ਹੋਏ ਤੁਹਾਨੂੰ ਨਾ ਆਪਣੀ ਵੀਡੀਓ ਦੇ ਵਿੱਚ ਕਿਹਾ ਹੈਗਾ ਕਿ ਇੱਕ ਟੁੱਚ ਜਿਹਾ ਬੰਦਾ ਹੈ ਜਿਹੜਾ ਪੁਲਿਸ ਨੂੰ ਚੈਲੰਜ ਕਰਦਾ, ਔਰ ਟੁੱਚ ਜਿਹਾ ਕਹਿਣਾ ਮਤਲਬ ਟੁੱਚ ਕੀ ਹੁੰਦਾ ਸਾਡੀ ਭਾਸ਼ਾ 'ਚ?
ਨਹੀਂ ਸਰ, ਨਹੀਂ ਨਹੀਂ ਸਰ, ਉਹ ਇਹ ਇਹ ਉਹਨਾਂ ਦੇ ਵਰਡ ਨੇ, ਉਹਨਾਂ ਦੇ ਵਰਡ ਦਾ ਮੈਂ ਐਕਸਪਲੇਨ ਕਿੱਦਾਂ ਕਰ ਸਕਦਾ ਵੀ ਇਹ
ਓਕੇ, ਨਹੀਂ ਨਹੀਂ, ਚੈਲੰਜ ਚੈਲੰਜ ਤੁਸੀਂ ਕਰ ਰਹੇ ਸੀ ਨਾ।
ਚੈਲੰਜ ਮੈਂ ਸਰ ਉਹਨਾਂ ਨੂੰ ਨਹੀਂ ਕੀਤਾ, ਮੈਂ ਚੈਲੰਜ ਐਸਐਸਪੀ ਸਾਹਿਬ ਨੂੰ ਕੀਤਾ ਸੀਗਾ। ਨਾਲੇ ਮੇਰਾ ਚੈਲੰਜ ਕੀ ਸੀਗਾ ਭਲਾ ਰਿਸ਼ਪਾਲ ਜੀ? ਮੇਰਾ ਚੈਲੰਜ ਇਹ ਸੀਗਾ ਕਿ ਸਰ, ਅਗਰ ਤੁਸੀਂ ਇਹ ਕਹਿੰਦੇ ਹੋ ਕਿ ਬਟਾਲਾ 'ਚ ਚਾਈਨਾ ਡੋਰ ਨਹੀਂ ਵਿਕੀ, ਤੁਸੀਂ ਟੀਵੀ ਚੈਨਲ ਤੇ ਆਓ, ਲਾਈਵ ਹੋ ਕੇ ਆ ਦੱਸੋ ਕਿ ਮੇਰੇ ਕਰਕੇ ਮੈਂ ਬਟਾਲੇ 'ਚ ਕੰਟਰੋਲ ਕੀਤਾ, ਮੇਰੇ ਬਟਾਲੇ 'ਚ ਇੱਕ ਗੱਟੂ ਵੀ ਕਿਸੇ ਕੋ ਕੱਢ ਕੇ ਵਿਖਾ ਦਿਓ, ਮੈਂ ਜੋ ਕਹੋਗਾ ਦਾਂਗਾ। ਸਰ ਵੇਖੋ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਤੁਸੀਂ ਐਡੇ ਵੱਡੇ ਨਿਊਜ਼ ਚੈਨਲ ਨੂੰ, ਤੁਹਾਡੇ ਚੈਨਲ ਦੇ ਉੱਤੇ ਇਸ ਵੇਲੇ ਅੱਜ ਚੱਲ ਰਿਹਾ ਪਟਿਆਲਾ ਡੋਰ ਫੜੀ ਗਈ, ਲੁਧਿਆਣਾ ਡੋਰ ਫੜੀ ਗਈ, ਅੰਮ੍ਰਿਤਸਰ ਫੜੀ ਗਈ, ਲੋਕਾਂ ਘਰਾਂ 'ਚ ਲੁਕਾਈ ਦੀ ਸੀ, ਇੱਥੋਂ ਦੁਕਾਨ 'ਚੋਂ ਛੇ ਗੱਟੂ ਫੜੇ ਗਏ, ਚਾਰ ਗੱਟੂ ਫੜੇ ਗਏ। ਅੱਜ ਤੋਂ ਦਸ ਦਿਨ ਪਹਿਲਾਂ ਦੇ ਰਹੇ ਸੀ।
ਨਹੀਂ ਜੀ, ਜਿਹੜੀ ਇਹ ਵੀਡੀਓ ਨਾ ਕਾਫੀ ਜਿਹੜੀ ਵਾਇਰਲ ਕੱਲ੍ਹ ਦੀ ਹੋਈ ਹੈ, ਲੋਕਾਂ ਨੇ ਥੱਲੇ ਕਮੈਂਟ, ਮੈਂ ਵਿਜੇ ਦੀ ਗੱਲ ਕਰ ਰਿਹਾ ਵੀ ਉਹਦੀ ਵੀਡੀਓ ਨੂੰ।
ਕਿਹਨਾਂ ਦੀ ਸਰ?
ਅੱਛਾ, ਉਹਨਾਂ ਦੇ ਉਹਨਾਂ ਦੇ ਇਲਜ਼ਾਮਾਂ, ਮੇਰੇ ਮੇਰਾ ਮੇਰਾ ਕੰਮ ਹੈ ਮੇਰਾ ਕੰਮ ਹੈ ਡੀਕੋਡ ਕਰਨੇ ਜਿਹੜੇ ਤੁਹਾਡੇ ਤੇ ਤੁਹਾਡੇ ਤੇ ਇਲਜ਼ਾਮ ਆ।
ਤੁਸੀਂ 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 ਸਰ ਤੁਸੀਂ ਵਾਇਰਲ ਤੁਸੀਂ ਵਾਇਰਲ ਸਰ ਤੁਸੀਂ ਵਾਇਰਲ ਕਹਿ ਰਹੇ ਹੋ, ਤੁਸੀਂ ਵਾਇਰਲ ਕਹਿ ਰਹੇ ਹੋ, ਜੇ ਤਿੰਨ ਦਿਨ ਹੋ ਗਏ ਉਹਨਾਂ ਨੇ ਵੀਡੀਓ ਪਾਈ ਹੈ, ਬਟਾਲੇ ਸ਼ਹਿਰ ਦਾ ਇੱਕ ਬੰਦਾ ਨਹੀਂ ਮੈਨੂੰ ਦੱਸ ਸਕਿਆ। ਪਹਿਲੇ ਸ਼ਖਸ ਤੁਸੀਂ ਹੋ ਜਿਹਨੇ ਮੈਨੂੰ ਆ ਕੇ ਇੰਨੀ ਗੱਲ ਕਹੀ। ਇਹਨੂੰ ਵਾਇਰਲ ਕਿੱਦਾਂ ਕਹੋਗੇ?
ਰਾਤੀ ਪਾਈ ਹੈ, ਤਿੰਨ ਦਿਨ ਨਹੀਂ ਹੋਏ।
ਅੱਛਾ ਸਰ, ਮੈਨੂੰ ਤਾਂ ਸਰ ਮੈਂ ਤਾਂ ਵੇਖੀ ਵੀ ਨਹੀਂ ਅਜੇ, ਮੈਂ ਹੁਣ ਦੇਖਾਂਗਾ ਕਿ ਕੀ ਉਹਨਾਂ ਨੇ ਕਿਹਾ ਮੇਰੇ ਬਾਰੇ। ਮੈਂ ਮੈਂ ਸਰ ਦੇਖੋ, ਪਤਾ ਕੀ ਹੁੰਦਾ, ਐਮਐਲਏ ਸਾਹਿਬ ਹੁੰਦੇ ਮੈਨੂੰ ਪਤਾ ਲੱਗਦਾ ਯਾਰ ਮੈਂ ਗਲਤ ਕੀਤਾ, ਮੇਰੇ ਸਭ ਮੇਰੇ ਬਾਰੇ ਕੁਝ ਬੋਲ ਰਹੇ ਆ।
ਹੂੰ ਹੂੰ
ਐਸਐਸਪੀ ਸਾਹਿਬ ਕਹਿੰਦੇ ਮੈਂ ਮੰਨਦਾ ਕਿ ਮੇਰੇ ਬਾਰੇ ਕੁਝ ਬੋਲ ਰਹੇ ਆ। ਡੀਸੀ ਸਾਹਿਬ ਕਹਿੰਦੇ ਮੈਂ ਮੰਨਦਾ ਉਹਨਾਂ ਦੀ ਗੱਲ ਕਿ ਮੇਰੇ ਬਾਰੇ ਕੁਝ ਬੋਲ ਰਹੇ ਆ। ਪ੍ਰਧਾਨ ਮੰਤਰੀ ਜੀ ਬੋਲ ਸਕਦੇ ਨੇ ਮੇਰੇ ਬਾਰੇ, ਦੇਖੋ ਸੀਐਮ ਭਗਵੰਤ ਮਾਨ ਸਾਹਿਬ ਜੀ ਬੋਲ ਸਕਦੇ ਨੇ।
ਨਹੀਂ, ਅਜੇ ਅਜੇ ਪ੍ਰਧਾਨ ਮੰਤਰੀ ਬੋਲਣ, ਸੀਐਮ ਸਾਹਿਬ ਬੋਲਣ, ਐਡੀ ਦੂਰ ਨਹੀਂ, ਅਜੇ ਹਵਾ ਚ ਹਵਾ ਚ ਨਾ ਦੇਖੋ, ਹਵਾ ਚ ਨਾ ਜਾਓ।
ਨਹੀਂ ਸਰ, ਮੈਂ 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 ਆਪਣੇ ਬਾਰੇ ਨਹੀਂ ਸਰ ਗੱਲ ਕੀਤੀ, ਨਾ ਨਾ ਹਵਾ ਦੀ ਗੱਲ ਨਹੀਂ ਸਰ, ਮੈਂ ਮੁੱਦੇ ਦੀ ਗੱਲ ਕੀਤੀ ਹੈ ਸਰ।
ਮੈਂ ਮੁੱਦੇ ਦੇ ਉੱਤੇ ਤੁਹਾਡੇ ਤੋਂ ਆ ਰਿਹਾ।
ਸੀਐਮ ਸਾਹਿਬ ਸੀਐਮ ਸਾਹਿਬ
ਅੱਛਾ, ਤੁਹਾਨੂੰ ਹੁਣ ਗੁੱਡੀਆਂ ਤੁਸੀਂ ਆਹ ਮੰਨਿਆ ਨਾ, ਤੁਸੀਂ ਚਾਈਨਾ ਡੋਰ ਵੇਚਦੇ ਰਹੇ ਹੋ।
ਸਰ, ਮੈਂ ਚਾਈਨਾ ਡੋਰ ਜਦੋਂ ਵੇਚੀ ਉਦੋਂ ਤਾਂ ਪਾਬੰਦੀ ਨਹੀਂ ਸੀ ਹੁੰਦੀ।
ਹੁਣ ਆਂਦੇ ਨੇ ਕਿ ਪੱਚੀ ਪੱਚੀ ਪੈਸੇ ਬਚਦੇ ਗੁੱਡੀ ਦੇ ਵਿੱਚੋਂ, ਸੱਚ ਕਿ ਵੱਧ ਬਚਦੇ?
ਤੇ ਸਰ ਇਹ 'ਚ ਕਿਹੜੀ ਗੱਲ ਆ, ਪੱਚੀ ਪੈਸੇ ਕਰ ਕਮਾਣੇ ਮਨਾ ਵਾ?
ਨਹੀਂ, ਮਨਾ ਨਹੀਂ ਹੈ। ਉਹ ਕਹਿੰਦੇ ਕਿ ਜਦੋਂ ਹੁਣ ਡੋਰ ਸੀ ਨਾ, ਉਹਦੇ ਵਿੱਚੋਂ ਪਾੜਛੇ ਲਾਉਂਦੇ ਸੀ, ਉਹਦੇ ਲਾਈਨ ਹੈ ਕਿ ਪਾੜਛੇ, ਇਹੋ ਤੇ ਮੈਂ ਪੁੱਛਣਾ ਕਿ ਕਹਿੰਦੇ ਪਾੜਛੇ ਲਾਉਂਦੇ ਨੇ ਪਾੜਛੇ, ਤੇ ਉਹ ਮਤਲਬ ਕਿ ਵਾਹਵਾ ਨੋਟ ਕਮਾ ਲੈਣੇ।
ਪਾਰਸ਼ੇ ਮਤਲਬ ਉਹ ਕੀ ਹੁੰਦਾ ਸਰ? ਸਰ ਨੋਟ ਮਹਾਰਾਜ ਦੀ ਦਇਆ ਨਾਲ ਹੈਗੇ ਸਾਡੇ ਕੋਲ, ਇਹੋ ਜਿਹੀ ਕੋਈ ਦਿੱਕਤ ਨਹੀਂ
ਹੂੰ ਆਂਦੇ ਤੁਹਾਡੀ ਡੋਰ ਨਹੀਂ ਵਿਕ ਰਹੀ ਤੇ ਇਸ ਕਰਕੇ ਤੁਸੀਂ ਅੱਕੇ ਪਏ ਹੋ ਤੇ ਇਸ ਕਰਕੇ।
ਸਰ। ਮੇਰੀ ਉਹ ਜਿਹੜੀ ਡੋਰ ਲੱਗੀ ਹੈ ਨਾ ਜਿਹੜੀ, ਉਹ ਮੈਂ ਬਹੁਤ ਵੇਚ ਰਿਹਾ ਜੀ, ਮੈਂ ਲੋਕਾਂ ਨੂੰ ਖੁਸ਼ੀ ਨਾਲ ਵੇਚ ਰਿਹਾ ਜੀ।
ਹੂੰ ਹੂੰ ਹੂੰ
ਮੈਂ ਤੁਹਾਡੇ ਮਾਧਿਅਮ ਨਾਲ ਇੱਕ ਚੀਜ਼ ਹੋਰ ਲੋਕਾਂ ਨੂੰ ਦੱਸਦਾ ਕਿ ਮੈਂ ਤੁਹਾਡੇ ਲੋਕਾਂ ਵਾਸਤੇ ਉਸ ਡੋਰ 'ਚ ਕਮਾਈ ਕਰਨੀ ਛੱਡਤੀ ਹੈ।
ਹੂੰ ਠੀਕ ਹੈ।
ਮੈਂ ਰੇਟ ਤੇ ਰੇਟ ਦੇਣ ਨੂੰ ਤਿਆਰ ਬੈਠਾ ਦਾ, ਪਰ ਪਲਾਸਟਿਕ ਛੱਡੋ ਯਾਰ।
ਹੂੰ
ਅਸੀਂ ਸਾਰੇ ਇੱਕ ਵਾਰੀ ਬਟਾਲੇ ਦੇ ਵਿੱਚ, ਬਟਾਲਾ ਕੀ, ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਛੱਡ ਕੇ ਪੂਰੇ ਵਰਲਡ 'ਚ ਕੰਪੇਨ ਚਲਾਈਏ, ਸੈਲਫੀ ਵਿਦ ਕਾਟਨ ਮਾਂਜਾ। ਮੈਂ ਅੱਜ ਅੱਜ ਉਹਦੀ ਸ਼ੁਰੂਆਤ ਕਰਾਂਗਾ। ਮੈਂ ਤੁਹਾਡੇ ਭਰਾਵਾਂ ਦਾ ਸਹਿਯੋਗ ਮੰਗਾਂਗਾ ਕਿ ਮੇਰੇ ਨਾਲ ਆਓ, ਆਪਣੀ ਇੱਕ ਫੋਟੋ ਕਾਟਨ ਮਾਂਜੇ ਦੇ ਨਾਲ ਪਾਓ, ਜਿਹਨੂੰ ਅਸੀਂ ਲੋਕਾਂ ਤੱਕ ਪਹੁੰਚਾਈਏ। ਜਿਹੜਾ ਬੰਦਾ ਨਹੀਂ ਵੀ ਕਾਟਨ ਮਾਂਜਾ ਯੂਜ਼ ਕਰਦਾ ਉਹਨੂੰ ਵਰਤੇ।
ਇਹਨਾਂ ਦਾ ਅਵੇਅਰਨੈਸ ਵਾਲੇ ਪਾਸੇ ਬਹੁਤ ਵੱਡਾ ਧਿਆਨ ਹੈ, ਕਿਉਂਕਿ ਹੁਣ ਜਿਹੜੇ ਜਿਹੜਾ ਵੀ ਬੰਦਾ ਕੋਈ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਡੋਰ ਨੂੰ ਫੜਾਉਂਦਾ ਹੈ, ਉਹਦੇ ਵਾਸਤੇ ਦਸ ਹਜ਼ਾਰ ਤੋਂ ਲੈ ਕੇ ਤੇ ਪੱਚੀ ਹਜ਼ਾਰ ਤੱਕ ਦੇ ਆਮ ਇਨਾਮ ਨੇ ਔਰ ਇਸ ਤੋਂ ਵੱਡੇ।
ਸਰ ਇਹ ਹਾਂ, ਹੁਣ ਇਹ ਦੇਖੋ ਤੁਸੀਂ ਗੱਲ, ਇਹ ਇਨਾਮ ਕਦੋਂ ਆਇਆ?
ਹੂੰ ਜੀ,
ਪਰਸੋਂ, ਤਿੰਨ ਚਾਰ ਦਿਨ ਬਾਅਦ, ਜਿਸ ਦਿਨ ਮੈਂ ਵੀਡੀਓ ਪਾਈ ਹੈ। ਮੈਂ ਕਹਾਂਗਾ ਸਰ, ਮੈਂ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ, ਦਿਲੋਂ। ਵੇਖੋ ਸਰ, ਮੈਂ ਦਿਲੋਂ ਧੰਨਵਾਦ ਕਰਾਂਗਾ ਐਸਐਸਪੀ ਬਟਾਲਾ ਦਾ, ਦਿਲੋਂ ਧੰਨਵਾਦ ਕਰਨਾ ਮੈਂ ਡੀਸੀ ਸਾਹਿਬ ਦਾ ਗੁਰਦਾਸਪੁਰ ਦਾ, ਭਾਵੇਂ ਉਹ ਲੇਟ ਜਾਗੇ।
ਠੀਕ,
ਮੈਂ ਤੁਹਾਡੇ ਨਾਲ ਇੰਟਰਵਿਊ ਸਰ ਉਦੋਂ ਕਰ ਰਿਹਾ ਹਾਂ ਜਿਹਦੇ 'ਚ ਮੈਂ ਕਿਹਾ ਸੀਗਾ ਕਿ ਇਹਨਾਂ ਨੂੰ ਜਗਾਉਣਾ ਪੈਣਾ ਹੈ।
ਹੂੰ
ਚਲੋ ਮੈਂ ਉਹ ਵੀ ਕਹਿੰਦਾ ਜਾਗੇ ਤੇ ਸਹੀ। ਅੱਜ ਬਟਾਲੇ 'ਚ ਗੱਟੂ ਤੇ ਨਹੀਂ ਨਾ ਵਿਕ ਰਿਹਾ।
ਠੀਕ ਹੈ
ਅੱਜ ਤੁਸੀਂ ਦੱਸੋ, ਤੁਸੀਂ ਵੀ ਇੰਨੇ ਵੱਡੇ ਐਂਕਰ ਹੋ, ਤੁਸੀਂ ਐਡੇ ਵੱਡੇ ਲੀਡਿੰਗ ਪੱਤਰਕਾਰ ਹੋ, ਅੱਜ ਗੱਟੂ ਕਿੱਥੇ ਹੈ?
ਜੀ, ਜੀ
ਜਿਨ੍ਹਾਂ ਦਾ ਅੰਦਰ ਲੱਗਾ ਦਾ ਸਰ, ਉਹ ਅੰਦਰ ਅੰਦਰ ਲੱਗ ਗਿਆ। ਹੁਣ ਦੇਖੋ, ਜਿਹਦਾ ਸਰ ਕਰੋੜਾਂ ਰੁਪਿਆਂ ਦਾ ਮਾਲ ਜਿਹੜਾ ਵਿਕਣਾ ਸੀਗਾ, ਉਹਨਾਂ ਨੂੰ ਸਰ ਮਿਰਚਾਂ ਲੱਗਣਗੀਆਂ ਸਭ ਨੂੰ।
ਮਿਰਚਾਂ।
ਇਹ ਬੜੇ ਬੜੇ ਆਣਗੇ ਸਰ। ਮੈਂ ਦੇਖੋ, ਮੈਂ ਹਰ ਇੱਕ ਦਾ ਜਵਾਬ ਦੇਣਾ ਇਸ ਵੇਲੇ ਜ਼ਰੂਰੀ ਨਹੀਂ ਸਮਝਦਾ।
ਚਲ ਮੈਂ ਮੰਨਿਆ ਤੁਹਾਡੀ ਗੱਲ ਕਿ ਵੀਡੀਓ ਨੂੰ ਲੈ ਕੇ, ਵਿਜੇ ਤ੍ਰੇਹਨ ਨੂੰ ਲੈ ਕੇ ਤੁਸੀਂ ਉਹਨਾਂ ਦੇ ਸਵਾਲਾਂ ਦਾ ਜਵਾਬ ਦੇ ਰਹੇ ਹੋ।
ਨਹੀਂ ਸਰ, ਮੈਂ ਉਹਨਾਂ ਨੂੰ ਸਰ ਨਹੀਂ, ਮੈਂ ਵਿਜੇ ਤ੍ਰੇਹਨ ਜੀ ਵੇਖੋ ਇੱਕ ਰਿਸਪੈਕਟੇਬਲ ਪਰਸਨ ਨੇ ਉਹ।
ਜਾਣਦੇ ਤੇ ਹੈਗੇ ਹੋ ਨਾ ਤੁਸੀਂ, ਤੁਹਾਡੇ ਗਵਾਂਢੀ ਹੋਣ, ਜਾਣੋ ਨਾ ਕਿੱਦਾਂ ਹੋ।
ਨਹੀਂ ਸਰ, ਉਹ ਉਹਨਾਂ ਦਾ ਨਹੀਂ ਸਰ, ਉਹ ਨਹੀਂ, ਮੈਂ ਦੱਸਣਾ ਸਰ, ਉਹਨਾਂ ਦਾ ਨਾ ਜੱਸਾ ਸਿੰਘਾਲ ਲੱਗੇ ਉਹਨਾਂ ਦਾ ਘਰ ਆ ਪਵਨ ਤ੍ਰੇਹਨ ਜੀ ਦਾ। ਉੱਥੇ ਉਹਨਾਂ ਦਾ ਨਾ ਕੰਪਿਊਟਰ ਦਾ ਬੇਟਾ ਕੰਮ ਕਰਦਾ ਉਹਨਾਂ ਦਾ, ਬੜਾ ਅੱਛਾ ਕੰਮ ਆ, ਬੜਾ ਅੱਛਾ ਇੰਜੀਨੀਅਰ ਆ ਉਹਨਾਂ ਦਾ ਬੇਟਾ। ਮੈਂ ਉੱਥੇ ਦੋ ਤਿੰਨ ਵਾਰੀ ਉਹਨਾਂ ਦੇ ਕੋਲ ਗਿਆ ਨਾ, ਉੱਥੇ ਮੇਰਾ ਮੁਲਾਕਾਤ ਇੱਕ ਦੋ ਵਾਰੀ ਹੋਈ ਦੀ ਹੈ। ਪਰ ਮੈਂ ਸਰ ਵੇਖੋ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ ਕਿ ਕੀ ਕਰਦੇ ਨੇ ਉਹ।
ਚਲੋ ਆਖਰੀ ਸਵਾਲ ਹੈ ਤੁਹਾਡੇ ਤੋਂ, ਜਿਹੜਾ ਉਹਨਾਂ ਨੇ ਬੜਾ ਤਿੱਖਾ ਕੀਤਾ ਹੈ, ਸ਼ਾਇਦ ਜੇ ਉਹਨਾਂ ਵੱਲੋਂ ਨਹੀਂ ਤਾਂ ਤੁਹਾਨੂੰ ਇਹ ਗੱਲ ਕਲੀਅਰ ਹੋ ਜਾਏਗੀ। ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਕਿ ਕਾਗਜ਼ੀ ਸ਼ੇਰ ਹੋ ਤੁਸੀਂ ਤੇ ਹਾਂ, ਉਹ ਕਹਿੰਦੇ ਡਰਪੋਕ ਬੜੇ ਨੇ, ਕਾਗਜ਼ੀ ਸ਼ੇਰ ਹੈ, ਐਵੇਂ ਜਰਾ ਫੌੜਾਂ ਬੜੀਆਂ ਮਾਰਦੇ ਨੇ।
ਮਤਲਬ ਮੈਂ ਡਰਪੋਕ?
ਔਰ ਕਹਿੰਦੇ ਕਿ ਇਹ ਤਾਂ ਉਹ ਬੰਦੇ ਨੇ, ਨਹੀਂ ਨਾ, ਉਹ ਕਹਿੰਦੇ ਨੇ ਕਿ ਇਹ ਤਾਂ ਉਹ ਬੰਦੇ ਆ ਜਿਹੜੇ ਬੂਥ ਛੱਡ ਕੇ ਭੱਜ ਜਾਂਦੇ।
ਉਹ ਸਰ ਮੈਂ ਤੇ ਮਾੜਾ ਬੰਦਾ, ਮੈਂ ਤੇ ਡਰਪੋਕ ਹੈ ਹੀ ਐ। ਸਰ ਦੱਸੋ,
ਬੂਥ ਕਿਹੜਾ ਛੱਡ ਕੇ ਭੱਜੇ ਤੁਸੀਂ?
ਪਤਾ ਨਹੀਂ ਉਹਨਾਂ ਨੂੰ ਪਤਾ ਹੋਏਗਾ ਸਰ, ਮੈਂ ਉਹਨਾਂ ਦਾ ਜਵਾਬ ਕਿਸ ਤਰ੍ਹਾਂ ਦੇ ਸਕਦਾ ਸਰ?
ਕੋਈ ਬੂਥ ਛੱਡ ਕੇ ਤਾਂ ਨਹੀਂ ਭੱਜੇ ਨਾ ਤੁਸੀਂ?
ਮੈਂ ਬੂਥ ਕਾਹਦਾ ਛੱਡਿਆ? ਮੈਂ ਕੌਂਸਲਰ ਦਾ ਇਲੈਕਸ਼ਨ ਲੜਿਆ ਬਟਾਲੇ ਤੋਂ, ਆਮ ਆਦਮੀ ਪਾਰਟੀ ਤੋਂ ਲੜਿਆ।
ਨਹੀਂ, ਕੋਈ ਬੂਥ ਛੱਡ ਕੇ ਤਾਂ ਨਹੀਂ ਨਾ ਭੱਜੇ ਤੁਸੀਂ?
ਸਾਡੀ ਨਹੀਂ ਸਰ, ਕਿਹੜਾ ਬੂਥ ਮੈਨੂੰ ਦੱਸ ਤਾਂ ਦਿਓ।
ਨਹੀਂ, ਤੁਸੀਂ ਦੱਸੋ ਨਾ, ਅਸੀਂ ਤੁਹਾਡੇ ਕੋਲ ਪੁੱਛ ਰਹੇ ਹਾਂ, ਕੋਈ ਬੂਥ ਛੱਡ ਕੇ ਭੱਜੇ ਸੀ?
ਉਹ ਸਰ ਸਰ ਦੇਖੋ, ਅਸੀਂ ਬਟਾਲਾ ਦੇ ਐਮਐਲਏ ਸਾਹਿਬ ਨੂੰ ਐਮਐਲਏ ਬਣਾਇਆ, ਅਸੀਂ ਉਹਨਾਂ ਨੂੰ ਉਨੱਤੀ ਹਜ਼ਾਰ ਦੀ ਲੀਡ ਨਾਲ ਜਿਤਾਇਆ।
ਠੀਕ ਹੈ, ਠੀਕ ਹੈ,
ਸਾਡੀ ਉਹ ਕ੍ਰੈਡੀਬਿਲਟੀ ਹੈ ਕਿ ਅਸੀਂ ਬਟਾਲਾ ਦੇ ਵਿੱਚ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਇੱਕ ਨਾਮ ਵੱਜਦਾ ਅੱਜ ਪੂਰੇ ਪੰਜਾਬ ਦੇ ਵਿੱਚ, ਉਹਨੂੰ ਅਸੀਂ ਐਮਐਲਏ ਬਣਾਇਆ ਸੀ। ਕਿ ਜਦੋਂ ਮੇਰੀ ਦੁਕਾਨ ਤੇ ਲੋਹੜੀ ਦਾ ਸੀਜ਼ਨ ਹੀ, ਉਹਨਾਂ ਦਾ ਇਲੈਕਸ਼ਨ ਹੀ ਨਾ, ਮੈਂ ਹਰ ਗੁੱਡੀ ਤੇ ਉਹਨਾਂ ਦੀ ਮੋਹਰ ਲਗਾ ਕੇ ਦਿੱਤੀ ਦੀ ਹੈ ਲੋਕਾਂ ਨੂੰ। ਅੱਜ ਵੀ ਉਹਨਾਂ ਦੀ ਫੋਟੋ ਜਿਹੜੀ ਆ, ਉਹ ਵੇਖੋ ਮੇਰੇ ਸ਼ੀਸ਼ੇ ਦੇ ਉੱਤੇ ਲੱਗੀ ਦੀ ਹੈ। ਇਹ ਚੀਜ਼ਾਂ ਸਰ ਐਮਐਲਏ ਸਾਹਿਬ ਨੂੰ ਪਤਾ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੇ ਸ਼ੀਸ਼ੇ ਤੇ ਲੱਗੀ ਹੈ, ਲੋਕਾਂ ਦੇ ਦਿਲਾਂ ਤੇ ਲੱਗੀ ਪਈ ਹੈ, ਬਹੁਤ ਵੱਡੀ ਗੱਲ ਹੈ ਉਹਨਾਂ ਦੀ।
ਹਾਂ, ਸਾਡੇ ਜੇ ਵੇਖੋ ਬਟਾਲਾ ਦੇ ਐਮਐਲਏ ਸਾਹਿਬ ਵੇਖੋ ਕਿੰਨੀਆਂ ਬੁਲੰਦੀਆਂ ਤੇ ਗਏ ਨੇ।
ਬਿਲਕੁਲ,
ਜੇ ਤੁਸੀਂ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ ਕਿ ਉਹ ਵੱਡੇ ਚਿਹਰੇ ਨੇ, ਵੇਖੋ ਮੈਂ ਨਹੀਂ ਜਾਣਦਾ, ਸੌਰੀ ਟੂ ਸੇ that, ਮੈਂ ਵਿਜੇ ਤ੍ਰੇਹਨ ਜੀ ਤੁਹਾਡੇ ਕੋਲ ਵੀ ਇਹ ਕਹਾਂਗਾ, ਮੈਂ ਜਾਣਦਾ ਨਹੀਂ ਤੁਹਾਨੂੰ, ਮੈਨੂੰ ਇੰਨਾ ਪਤਾ ਸੀ ਤੁਸੀਂ ਪਵਨ ਤ੍ਰੇਹਨ ਜੀ ਦੇ ਬ੍ਰਦਰ ਹੋ, ਪਰ ਚਲੋ ਅੱਜ ਰਿਸ਼ਪਾਲ ਜੀ ਦੇ ਕਰਕੇ ਮੈਨੂੰ ਤੁਹਾਡੇ ਬਾਰੇ ਥੋੜ੍ਹਾ ਜਿਹਾ ਪਤਾ ਲੱਗਾ। Thanks, thank you very much sir.
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ। ਔਰ ਇਹ ਗੱਲ ਜ਼ਰੂਰ ਹੈ ਕਿ ਇਹਨਾਂ ਨੇ ਜਿਹੜੀ ਅੱਜ ਹੁਣ ਜੋ ਸਾਹਮਣੇ ਰਿਐਲਿਟੀ ਸ਼ੋਅ ਕਰਕੇ ਵਿਖਾਇਆ ਨਾ, ਐਕਟਿੰਗ ਕਰਕੇ ਵਿਖਾਈ ਆ, ਬਾ ਕਮਾਲ ਹੈ।
ਸਰ ਨਾ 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 ਨਾ, ਇਹ ਤੁਸੀਂ ਐਕਟਿੰਗ ਹੋ, ਇਹ that is your acting, this part is your acting. Public ਸਭ ਜਾਣਦੀ ਹੈ ਸਰ, ਪਬਲਿਕ ਸਭ ਜਾਣਦੀ ਹੈ।
ਹਾਂ, ਇਹੀ ਗੱਲ ਹੈ, ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਜਾਣਦੀ ਹੈ।
ਤੁਸੀਂ ਮੈਨੂੰ ਐਕਟਿੰਗ ਕਹਿਤਾ, ਪਰ ਤੁਸੀਂ ਐਕਟਿੰਗ ਕਰ ਰਹੇ ਹੋ।
ਮੈਂ ਇਹ ਚਾਹਾਂਗਾ ਕਿ ਖੋਸਲਾ ਸਾਹਿਬ, ਖੋਸਲਾ ਸਾਹਿਬ, ਤੁਸੀਂ ਅੱਛਾ ਉਹਨਾਂ ਨੂੰ ਕਦੇ ਨਹੀਂ ਮਿਲੇ, ਕਦੇ ਨਹੀਂ ਮਿਲੇ, ਕਦੇ ਨਹੀਂ ਮਿਲੇ ਆਪਾਂ ਨਹੀਂ, ਮੈਨੂੰ ਇਹ ਦੱਸੋ।
ਦੇਖੋ ਨਹੀਂ, ਮੈਂ ਸਰ ਇਹਦੇ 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 ਨਹੀਂ ਨਹੀਂ ਇੱਕ ਇੱਕ ਚੀਜ਼ ਕਰੀਏ। ਨਹੀਂ ਸਰ, ਇੱਕ ਚੀਜ਼ ਕਰਨੀ ਆ। ਨਹੀਂ ਸਰ, ਇੱਕ ਚੀਜ਼ ਕਰਨੀ ਆ ਸਰ, ਇੱਕ ਮਿੰਟ। ਐਸ ਸਰ, ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਅਗਰ ਇਹ ਤਰ- ਅ, ਤਰੇ- ਅ, ਰਿਸ਼ਪਾਲ ਜੀ ਅਗਰ ਇਸ ਪਾਰਟ ਨੂੰ ਕੱਟਣ, ਇਸ ਵੀਡੀਓ 'ਚ ਕਮੈਂਟ ਦਿਓ ਕਿ ਇਹਨਾਂ ਨੂੰ ਇਹ ਪਾਰਟ ਯੂਜ਼ ਕਰੋ। ਸਰ ਤੁਸੀਂ ਐਮਐਲਏ ਸਾਹਿਬ ਕੋ ਜਾਓ, ਉਹਨਾਂ ਨੂੰ ਪੁੱਛੋ ਕਿ ਆਮ ਆਦਮੀ ਪਾਰਟੀ 'ਚ ਦਿਨੇਸ਼ ਖੋਸਲਾ ਜੀ ਹੈਗੇ ਨੇ, ਉਹ ਕਹਿੰਦੇ ਵਿਜੇ ਤ੍ਰੇਹਨ ਜੀ ਨੂੰ ਮੈਂ ਨਹੀਂ ਜਾਣਦਾ।
ਠੀਕ
ਆਪੇ ਉਹ ਦੱਸ ਦੇਣਗੇ ਕਿ ਕੌਣ। ਵੇਖੋ, ਮੈਂ ਇੱਕ ਇਲੈਕਸ਼ਨ ਲੜ ਚੁੱਕਾ ਸਰ, ਮੈਂ ਹਾਰਿਆ ਨਾ, ਮੈਂ ਮੰਨਣਾ ਇਹ ਵੀ ਗੱਲ। ਕੱਲ ਨੂੰ ਕੋਈ ਕਈਆਂ ਨੇ ਥੱਲੇ ਮੇਰੇ ਇਹ ਵੀ ਕਮੈਂਟ ਦੇਣੇ ਆ, ਇਹ ਤਾਂ ਹਰਿਆ ਦਾ ਜੇ। ਮੈਂ ਆਪ ਕਹਿੰਦਾ ਮੈਂ ਹਰਿਆਣਾ। ਸਾਡੀ ਹਾਰ ਜਿਹੜੀ ਸੀ ਨਾ, ਸਾਡੇ ਐਮਐਲਏ ਦੀ ਜਿੱਤ ਬਣ ਕੇ ਸਾਡੇ ਆਈ।
ਜੀ, ਸ਼ੁਕਰ, ਬਿਲਕੁਲ ਬਿਲਕੁਲ।
ਅਸੀਂ ਅਸੀਂ ਉਹਦੀ ਖੁਸ਼ੀ ਮਨਾਉਂਦੇ ਆ।
ਮੈਂ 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 ਤੁਹਾਨੂੰ ਮੈਂ ਤੁਹਾਨੂੰ ਬਹੁਤ ਬਹੁਤ ਹਾਂ।
ਅਸੀਂ ਵੇਖੋ, ਅਸੀਂ ਅੱਜ ਖੁਸ਼ੀ ਮਨਾਉਂਦੇ ਆ ਕਿ ਸਾਡੀ ਬਟਾਲੇ 'ਚ ਇਤਿਹਾਸਿਕ ਜਿੱਤ ਹੋਈ ਜੇ ਕਿ ਕਿਸੇ ਵੀ ਕੋਲੋਂ ਵੀ ਐਮਐਲਏ ਅਠਾਈ ਹਜ਼ਾਰ ਤੇ ਨਹੀਂ ਬਟਾਲਾ ਕਦੀ ਜਿੱਤਿਆ, ਅਸੀਂ ਜਿੱਤ ਕੇ ਵਿਖਾਇਆ।
ਸੋ ਅਸੀਂ ਜ਼ਰੂਰ ਚਾਹਾਂਗੇ ਕਿ ਜਿਹੜੀ ਫਿਲਮ ਸਿਟੀ ਹੈ, ਸ਼ੋਅ ਸਾਡਾ ਜ਼ਰੂਰ ਦੇਖਿਓ ਔਰ ਖੋਸਲਾ ਜੀ,
ਨਹੀਂ, ਫਿਲਮ ਸਿਟੀ ਨਹੀਂ ਸਰ, ਪਬਲਿਕ ਸਭ ਜਾਣਤੀ ਹੈ, ਪਬਲਿਕ ਪਬਲਿਕ ਹੈ, ਸਭ ਜਾਣਤੀ ਹੈ।
ਕਿਉਂਕਿ ਜੇ ਬਾ ਕਮਾਲ ਬਾ ਕਮਾਲ ਬਾ ਕਮਾਲ ਤੁਸੀਂ ਅੱਜ ਦੀ ਪਰਫਾਰਮੈਂਸ ਦਿੱਤੀ ਹੈ, ਜ਼ਬਰਦਸਤ।
ਨਹੀਂ ਸਰ, ਫਿਰ ਤੁਸੀਂ ਗਲਤ ਹੋ ਇਸ ਚੀਜ਼ ਨੂੰ।
ਨਾ ਮੈਂ ਮੈਂ
ਮੈਨੂੰ ਪਤਾ ਤੁਸੀਂ ਇਹ ਲਾਣੀ ਨਹੀਂ ਇੰਟਰਵਿਊ, ਮੈਨੂੰ ਪਤਾ ਤੁਸੀਂ ਛੱਡ, ਮੈਂ ਤਦੇ ਕਹਾਂਗਾ ਇਹੋ ਜਿਹੀ ਚੀਜ਼ਾਂ ਲਾਈਵ ਕਰਿਆ ਕਰੋ।
ਸੌ ਪਰਸੈਂਟ ਲੱਗੇਗੀ ਸਰ, ਚੈੱਕ ਚੱਲ ਪਈ, ਚੱਲੇਗੀ ਨਾ ਚੱਲੇਗੀ ਫਿਰ ਆਪਾਂ ਗੱਲ ਕਰਾਂਗੇ।
ਨਹੀਂ ਚੱਲੇਗੀ ਸਰ, ਮੈਨੂੰ ਪਤਾ ਤੁਸੀਂ ਨਹੀਂ ਲਗਾਣੀ।
ਨਾ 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 ਨਾ, ਬਹੁਤ ਬਹੁਤ ਸ਼ੁਕਰੀਆ।
ਦੇਖੋ ਸਰ, ਪਤਾ ਕੀ ਹੈ, ਦੇਖੋ ਤੁਸੀਂ ਮੈਨੂੰ ਇਹ ਚੀਜ਼ ਕਹਿ ਰਹੇ ਹੋ ਕਿ ਮੈਂ ਇੱਕ ਡਰਾਮਾ ਕ੍ਰੀਏਟ ਕਰ ਰਿਹਾ।
ਮੈਂ ਡਰਾਮਾ ਨਹੀਂ ਕਹਿ ਰਿਹਾ, ਮੈਂ ਐਕਟਿੰਗ, ਡਰਾਮਾ ਤੇ ਐਕਟਿੰਗ 'ਚ ਫਰਕ ਹੁੰਦਾ।
ਮੈਂ ਡਰਾਮਾ ਨਹੀਂ ਸਰ, ਦੇਖੋ ਮੈਂ ਮੈਂ ਦੇਖੋ ਇੱਕ ਮਿੰਟ, ਮੈਂ ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਕਹਾਂਗਾ ਸਰ, ਮੈਂ ਮੈਂ ਪ੍ਰਮਾਤਮਾ ਤੋਂ ਚਾਹੁੰਦਾ ਉਹਨਾਂ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਵੇ। ਕੱਲ੍ਹ ਨੂੰ ਉਹ ਸੀਐਮ ਦਾ ਚਿਹਰਾ ਵੇਖਣਾ ਚਾਹਾਂਗਾ ਮੈਂ ਉਹਨਾਂ ਨੂੰ। ਮੈਂ ਤੁਸੀਂ ਮੇਰਾ ਫੇਸਬੁੱਕ ਖੋਲ੍ਹ ਕੇ ਦੇਖੋ, ਮੈਂ ਉਹਨਾਂ ਨੂੰ ਮੰਤਰੀ ਪਦ ਲਈ ਬੜਾ ਵਾਰੀ ਪ੍ਰਮੋਟ ਕਰ ਚੁੱਕਾ ਕਿ ਉਹਨਾਂ ਨੂੰ ਪਰਮਾਤਮਾ ਮੰਤਰੀ ਬਣਾਵੇ। ਮੈਂ ਸਾਡੇ ਐਮਐਲਏ ਜਿਹਨੂੰ ਅਸੀਂ ਐਮਐਲਏ ਬਣਾਇਆ ਸਰ, ਅਸੀਂ ਉਹਦੇ ਨਾਲ ਆ, ਚਟਾਨ ਦੀ ਤਰ੍ਹਾਂ ਉਹਦੇ ਨਾਲ ਆ।
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਕਿਉਂਕਿ ਜਿਸ ਵੀਡੀਓ ਦਾ ਜ਼ਿਕਰ ਕਰਕੇ, ਜਿਸ ਸ਼ਖਸੀਅਤ ਦਾ ਜ਼ਿਕਰ ਕਰਕੇ ਅਸੀਂ ਇਹਨਾਂ ਕੋਲ ਪਹੁੰਚੇ ਸੀ, ਇਹਨਾਂ ਦਾ ਕਹਿਣਾ ਹੈ ਕਿ ਉਸ ਵਿਜੇ ਤ੍ਰੇਹਨ ਨੂੰ ਅਸੀਂ ਬਿਲਕੁਲ ਵੀ ਨਹੀਂ ਜਾਣਦੇ। ਦਰਸ਼ਕੋ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਵਾਕਿਆ ਹੀ ਦਿਨੇਸ਼ ਖੋਸਲਾ ਜੀ ਵਿਜੇ ਤ੍ਰੇਹਨ ਨੂੰ ਜਾਣਦੇ ਕਿ ਨਹੀਂ।
ਨਹੀਂ, ਮੈਂ ਕੋਈ ਗਲਤ ਗੱਲ ਕਹੀ ਹੈ?
ਉਹਨਾਂ ਦੇ ਕਮੈਂਟਾਂ ਨਹੀਂ ਸਵਾਲ।
ਨਹੀਂ ਸਰ, ਜਨਤਾ ਇਹ ਦੱਸੇ ਕਿ ਅਗਰ ਮੈਂ ਗੱਟੂ ਦੇ ਖਿਲਾਫ, ਪਲਾਸਟਿਕ ਦੀ ਡੋਰ ਦੇ ਖਿਲਾਫ ਆਵਾਜ਼ ਚੁੱਕੀ ਹੈ, ਉਹ ਮੈਂ ਗਲਤ ਕੀਤਾ ਕਿ ਨਹੀਂ? ਮੈਨੂੰ ਮੈਂ ਇੱਕ ਚੀਜ਼ ਹੋਰ ਸਰ ਕਲੀਅਰ ਕਰਨਾ ਚਾਹਾਂਗਾ ਤੁਹਾਨੂੰ, ਇਹ ਇਸ ਲੋਹੜੀ ਤੇ ਹਰ ਘਰ 'ਚ ਗੱਟੂ ਉੱਡੇਗਾ, ਇਹ ਵੀ ਕਲੀਅਰ ਕਰ ਦਿੰਦਾ ਤੁਹਾਨੂੰ।
ਹੂੰ
ਕਾਰਨ ਕੀ ਹੈ? Because ਸਾਡੇ ਕੋਲ ਕੋਈ ਰਿਪਲੇਸਮੈਂਟ ਹੀ ਹੈ ਨਹੀਂ ਅੱਜ।
ਵਿਜੇ ਵਿਜੇ ਤ੍ਰੇਹਨ ਨੂੰ ਮਿਲਾ ਦਈਏ, ਤੁਹਾਨੂੰ ਮਿਲੋਗੇ?
ਨਹੀਂ ਸਰ, ਮੈਂ ਮਿਲਾਂਗਾ, ਮੇਰਾ ਕੋਈ ਉਹਨਾਂ ਨਾਲ ਵੈਰ ਨਹੀਂ, ਮੇਰੇ ਰਿਸਪੈਕਟੇਬਲ ਬੰਦੇ ਨੇ ਉਹ।
ਓਕੇ, ਨਹੀਂ ਚਲੋ ਮੈਂ ਤਾਂ ਮਿਲਾਉਣਾ ਚਾਹੁੰਦਾ ਕਿ ਇੱਕ ਵਾਰੀ ਮਿਲ ਲਓ।
ਮੈਂ ਕਹਿੰਦਾ ਸਰ ਜਿਹੜੇ ਪੱਤਰਕਾਰ, ਨਹੀਂ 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 ਸਰ, ਜਿਹੜੇ ਪੱਤਰਕਾਰ ਵਿਜੇ ਉਹਨਾਂ ਦੇ ਬ੍ਰਦਰ ਹੈ ਨਾ ਪਵਨ ਤ੍ਰੇਹਨ ਜੀ, ਉਹ ਇੱਕ ਬਟਾਲੇ 'ਚ ਸ਼ਖਸੀਅਤ ਨੇ ਸਰ.
Thank you, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਦਿਨੇਸ਼ ਖੋਸਲਾ ਜੀ।
Thank you sir, thank.